ਅਸੀਂ ਇਸ ਸਮੇਂ ਚੰਡੀਗੜ੍ਹ ਸੈਕਟਰ ਤਰਤਾਲੀ ਬੱਸ ਅੱਡੇ ਤੇ ਖੜੇ ਹਾਂ। ਤੁਹਾਨੂੰ ਦੱਸ ਦਈਏ, punjab ਵਿੱਚ punjab ਰੋਡਵੇਜ਼ ਅਤੇ P R T C roadways ਦੇ ਜਿਹੜੇ ਕਰਮਚਾਰੀ ਹੈ, ਕੱਚੇ ਕਰਮਚਾਰੀ ਆ, ਉਹਨਾਂ ਨੇ ਹੜਤਾਲ ਕੀਤੀ ਹੋਈ ਹੈ। ਅੱਜ ਹੜਤਾਲ ਦਾ ਦੂਜਾ ਦਿਨ ਹੈ ਔਰ ਜਿਸ ਕਰਕੇ ਬਹੁਤ ਵੱਡੀ ਸੰਖਿਆ 'ਚ punjab ਵਿੱਚ ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ, ਜਿਸ ਕਰਕੇ ਅਫਰਾ ਤਫਰੀ ਦਾ ਮਾਹੌਲ ਹੈ। ਲੋਕਾਂ ਨੂੰ ਭਾਰੀ ਗਿਣਤੀ 'ਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਇੰਨੇ ਲੋਕ ਖੜੇ ਆ ਪਰ ਬੱਸ ਜਿਹੜੀ ਆ ਅਵੇਲੇਬਿਲਟੀ ਨਹੀਂ ਆ ਔਰ ਬੱਸ ਦਾ ਇੰਤਜ਼ਾਰ ਕਰ ਰਹੇ ਆ। ਇੱਥੋਂ ਜਿਹੜੀਆਂ ਬੱਸਾਂ ਜਾ ਰਹੀਆਂ, ਉਹ ਸਿਰਫ ਡੈਸਟੀਨੇਸ਼ਨ ਤੇ ਜਾ ਰਹੀ ਹੈ। ਜਿੱਦਾਂ ਮੇਰੇ ਪਿੱਛੇ ਮੈਂ ਕੈਮਰਾਮੈਨ ਦਿਖਾਊਂਗਾ, ਇਹ ਲੁਧਿਆਣਾ, ਸਿਰਫ ਲੁਧਿਆਣਾ ਦੀ ਹੀ ਸਵਾਰੀ ਲੈ ਕੇ ਜਾ ਰਹੀ ਆ। ਰਾਸਤੇ 'ਚ ਇਹ ਬੱਸ ਕਿਤੇ ਵੀ ਨਹੀਂ ਰੁਕੇਗੀ। ਹਾਲਾਂਕਿ ਇਹ ਸੀਟੀਯੂ ਦੀ ਬੱਸ ਹੈਗੀ ਆ, ਪਰ ਇਹ ਸਿਰਫ ਲੁਧਿਆਣਾ ਦੀ ਸਵਾਰੀ ਲੈ ਕੇ ਜਾ ਰਹੀ ਆ। ਇੱਦਾਂ ਹੀ ਜਿਹੜੀ ਜਲੰਧਰ ਜਾ ਰਹੀ ਆ, ਉਹ ਜਲੰਧਰ ਦੀ ਸਵਾਰੀ ਲੈ ਕੇ, ਤੇ ਜਿਹੜੀ ਅੰਮ੍ਰਿਤਸਰ ਜਾ ਰਹੀ ਆ, ਉਹ ਅੰਮ੍ਰਿਤਸਰ ਦੀ ਸਵਾਰੀ ਲੈ ਕੇ ਇੱਥੋਂ ਜਾ ਰਹੀ ਆ। ਰਾਸਤੇ 'ਚ ਕਿਤੇ ਨਹੀਂ ਰੁਕ ਰਹੀ, ਕਿਉਂਕਿ ਸਵਾਰੀਆਂ ਇੰਨੀਆਂ ਜ਼ਿਆਦਾ ਹੈਗੀਆਂ ਕਿ ਰਾਸਤੇ ਦੇ ਜਿਹੜੇ ਕਹਿੰਦੇ ਸਵਾਰੀਆਂ ਹੈਗੀਆਂ, ਉਹਨਾਂ ਲਈ ਜਗ੍ਹਾ ਹੈ ਨਹੀਂ ਔਰ ਜਿਹੜੇ ਰਾਸਤੇ ਵਾਲੇ ਆ, ਉਹ ਸਾਰੇ ਪਰੇਸ਼ਾਨ ਹੋ ਰਹੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਕਿੱਥੇ ਜਾਣਾ ਜੀ?
लुधियाने जाना जी।
ਲੁਧਿਆਣੇ?
हाँ जी।
ਤੇ ਲੁਧਿਆਣੇ ਤਾਂ ਜਾ ਰਹੀ ਹੈ ਬੱਸ।
वो दूसरे वाले से जाएंगे, एसी वाले से नहीं जाएंगे।
ਅੱਛਾ, ਨਾਰਮਲ ਅੱਜ ਸਟ੍ਰਾਈਕ ਵੀ ਹੈਗੀ ਆ?
हाँ जी, है जी।
तो कब से खड़े हो?
अभी हो गया दस मिनट, दस पंद्रह मिनट।
अच्छा, ओके, लग रहा है अब, अब बस मिल जाएगी?
पता नहीं अब कितने टाइम लग जाएगा, पता नहीं लग रहा।
ਇੱਥੇ ਹੋਰ ਵੀ ਲੋਕ ਹੈਗੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਉਹਨਾਂ ਨੇ। ਮੈਡਮ, ਕਿੱਥੇ ਜਾਣਾ?
ਲੁਧਿਆਣੇ ਜਾਣਾ।
ਲੁਧਿਆਣੇ ਜਾਣਾ?
ਹਾਂਜੀ।
ਤੇ ਲੁਧਿਆਣੇ ਦੀ ਤਾਂ ਬੱਸ ਖੜੀ ਆ।
ਪ੍ਰਾਈਵੇਟ ਨੂੰ ਕਿਰਾਇਆ ਜ਼ਿਆਦਾ ਲੈਂਦੇ ਨਾ, ਫਿਰ ਹੁਣ ਕਿਰਾਏ ਵੀ ਵਧਾ ਦਿੱਤੇ ਆ ਪ੍ਰਾਈਵੇਟ ਵਾਲਿਆਂ ਨੇ।
ਹਾਂਜੀ, ਅੱਛਾ,
ਥੋੜ੍ਹਾ ਬਹੁਤਾ ਤਾਂ ਐਡਜਸਟ ਕਰ ਸਕਦੇ ਆ ਨਾ, ਜੇ ਮੰਨ ਕੇ ਚਲੋ ਸਰਕਾਰੀ ਬੱਸਾਂ ਬੰਦ ਆ ਤਾਂ।
ਚਲੋ ਆਪਾਂ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਕਿੱਥੇ ਜਾਣਾ ਭਾਈ?
ਅਸੀਂ ਜਾਣਾ ਜੀ ਬਾਘੇ ਪੁਰਾਣੇ।
ਬਾਘੇ ਪੁਰਾਣੇ। ਬੱਸ ਮਿਲ ਰਹੀ?
ਨਹੀਂ, ਹਜੇ ਤੱਕ ਤਾਂ ਨਹੀਂ ਆਈ ਜੀ।
ਅੱਛਾ, ਕੀ ਲੱਗਦਾ, ਉਮੀਦ ਹੈਗੀ ਆ?
ਹਾਂਜੀ। ਨਹੀਂ, ਕਹਿੰਦੇ ਤਾਂ ਹੈਗੇ ਜੀ, ਵੇਖੋ ਉਸੇ ਉਮੀਦ 'ਚ ਹੀ ਖੜੇ ਆ ਜੀ, ਵਾਹਵਾ ਦੋ ਤਿੰਨ ਘੰਟੇ ਹੋ ਗਏ ਜੀ ਖੜ੍ਹਿਆਂ ਨੂੰ।
ਤਿੰਨ ਘੰਟੇ ਹੋ ਗਏ ਖੜੇ ਨੂੰ?
ਹਾਂਜੀ ਹਾਂਜੀ।
ਅੱਛਾ,
ਹਾਂਜੀ।
ਮਤਲਬ ਦੇਖੋ, ਤਿੰਨ ਘੰਟੇ ਹੋ ਗਏ ਪਰੇਸ਼ਾਨ ਹੋ ਰਹੇ ਆ ਇੱਥੇ। ਆਪਾਂ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਉਹਨਾਂ ਦਾ ਕੀ ਕਹਿਣਾ। ਮੈਡਮ, ਤੁਸੀਂ ਕਿੱਥੇ ਜਾਣਾ?
ਸਰ, ਲੁਧਿਆਣੇ ਜਾਣਾ ਅਸੀਂ।
ਅੱਛਾ, ਤੇ ਬੱਸ ਕੀ ਗੱਲ ਆ ਨਹੀਂ ਰਹੀ ਜਾਂ?
ਹਾਂਜੀ। ਸਰ, ਅਸੀਂ ਤਾਂ ਸਵੇਰੇ ਦੇ ਬਹੁਤ ਖੱਜਲ ਖਵਾਰ ਹੋ ਰਹੇ ਹਾਂ। ਅਸੀਂ ਜਾਣਾ ਸੀਗਾ ਰੋਪੜ, ਰੋਪੜ ਤੋਂ ਰੋਪੜ ਤੋਂ ਫਿਰ ਸਾਨੂੰ ਇੱਥੇ ਅਮ, ਖਰੜ ਉਤਰਿਆ, ਖਰੜ ਤੋਂ ਬੱਸ ਲੈਣੀ ਸੀ ਅਸੀਂ ਰੋਪੜ ਦੀ। ਰਸਤੇ 'ਚ ਟੂਲ ਟੈਕਸ ਦੇ ਕੋਲ ਬੱਸ ਨੇ ਉਤਾਰਤਾ। ਹੁਣ ਅਸੀਂ ਇੱਥੇ ਕਿਸ ਤਰ੍ਹਾਂ ਪਹੁੰਚੇ ਹਾਂ, ਸਾਨੂੰ ਪਤਾ, ਅ, ਮ- ਮਤਲਬ ਆਟੋ ਕਰਕੇ ਆਏ ਹਾਂ ਅਸੀਂ ਇੱਥੇ, ਤੇ ਹੁਣ ਇੱਥੋਂ ਦੀ ਸਾਨੂੰ ਕੋਈ ਬੱਸ ਨਹੀਂ ਮਿਲ ਰਹੀ ਵਾਪਸੀ ਜਾਣ ਦੀ ਲੁਧਿਆਣੇ ਦੀ।
ਮਤਲਬ ਤੁਸੀਂ ਉਲਟਾ ਵਾਪਸ ਆਏ ਹੋ ਇੱਥੇ ਚੰਡੀਗੜ੍ਹ?
ਆਇਆ ਕਿ ਸਾਨੂੰ ਕੋਈ ਬੱਸ ਮਿਲ ਜਾਏ, ਬਟ ਬੱਸ ਵੀ ਨਹੀਂ ਮਿਲ ਰਹੀ।
ਮੈਂ ਕਿਸੇ ਨੇ ਗਲਤ ਗਾਈਡ ਕਰਤਾ?
ਨਹੀਂ, ਗਾਈਡ ਤਾਂ ਕਿਸੇ ਨੇ ਨਹੀਂ ਕੀਤਾ, ਬਟ ਆਏ ਤਾਂ ਅਸੀਂ ਖੁਦ ਹਾਂ। ਬਟ ਹੁਣ ਸਾਨੂੰ ਸੀਗਾ ਕਿ ਚਲੋ ਇੱਥੋਂ ਬੱਸ ਮਿਲ ਜਾਏਗੀ, ਖਰੜ ਤੋਂ ਸਾਨੂੰ ਨਹੀਂ ਮਿਲ ਰਹੀ ਸੀ ਕੋਈ ਬੱਸ, ਤਾਂ ਕਰਕੇ ਅਸੀਂ ਇੱਥੇ ਆ ਗਏ।
ਤੇ ਕਿੰਨਾ ਕੁ ਚਿਰ ਹੋ ਗਿਆ?
ਸਰ, ਸਾਨੂੰ ਇੱਥੇ ਦੋ ਤਿੰਨ ਘੰਟੇ ਹੋ ਗਏ ਖੱਜਲ ਖਵਾਰ ਹੁੰਦੇ ਨੂੰ।
ਉਮੀਦ ਹੈਗੀ ਆ?
ਕੋਈ ਉਮੀਦ ਨਹੀਂ ਲੱਗ ਰਹੀ।
ਮੈਡਮ, ਤੁਸੀਂ ਵੀ ਨਾਲ ਹੋ?
ਹਾਂਜੀ ਹਾਂਜੀ, ਨਾਲ ਹੀ ਆ ਜੀ।
ਅੱਛਾ, ਮੈਂ ਤੁਸੀਂ ਦੇਖੋ ਅ, ਇੱਥੇ ਜਿਹੜੇ ਪੈਸੇਂਜਰ ਆ ਉਹ ਖੱਜਲ ਖੁਆਰ ਹੋ ਰਹੇ ਨੇ। ਮੈਡਮ, ਤੁਸੀਂ ਕਿੱਥੇ ਜਾਣਾ?
ਮੋਰਿੰਡੇ ਜਾਣਾ ਸਰ।
ਮੋਰਿੰਡੇ ਜਾਣਾ, ਬੱਸ ਮਿਲ ਰਹੀ ਹੈ?
ਸਰ ਨਹੀਂ, ਬੱਸ ਨਹੀਂ ਮਿਲ ਰਹੀ।
ਤੇ ਕੀ ਲੱਗਦਾ ਕੀ ਹੈ?
ਸਰ ਮਿਲੇਗੀ ਨਹੀਂ ਸਰ, ਸਵੇਰ ਦੇ ਦਸ ਵਜੇ ਦੇ ਚੱਲੇ ਹੋਏ ਹਾਂ। ਹੁਣ ਤੁਸੀਂ ਟਾਈਮ ਚੈੱਕ ਕਰ ਲਓ, ਹੁਣ ਆ ਕੇ ਪਹੁੰਚੇ ਹਾਂ ਉਰੇ ਬੱਸ ਸਟੈਂਡ। ਫਿਰ ਵੀ ਦੁਬਾਰਾ ਵਾਪਸ ਜਾ ਰਹੀ ਹਾਂ, ਕਲਾਸਿਸ 'ਚ ਗਈ ਨਹੀਂ ਮੈਂ।
ਮੈਂ ਦੇਖੋ, ਇੱਥੇ ਲੋਕਾਂ ਨੂੰ ਸਭ ਨੂੰ ਭਾਰੀ ਪਰੇਸ਼ਾਨੀ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ। ਲੋਕੀ ਬੈਠੇ ਆ, ਬੱਸ ਸਰਵਿਸ ਜਿਹੜੀ ਆ ਨਹੀਂ ਹੈਗੀ। ਭਾਈ, ਕਿੱਥੇ ਜਾਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਥੇ ਜਾਣਾ, ਕਿੱਥੇ ਹੈ?
ਆਪਾਂ ਨੇ ਹੁਸ਼ਿਆਰਪੁਰ ਜਾਣਾ ਭਾਜੀ।
ਅੱਛਾ, ਬੱਸ ਦਾ ਕੀ ਲੱਗ ਰਿਹਾ?
ਬੱਸ ਭਾਜੀ ਮਿਲੇ ਨਹੀਂ ਰਹੀ, ਕਹਿੰਦੇ ਦੋ ਵਜੇ ਦਾ ਟਾਈਮ ਆ ਹਜੇ, ਬਟ ਉਹ ਵੀ I think ਭਈ ਆਊਗੀ ਕਿ ਨਹੀਂ ਆਊਗੀ।
ਕਿੰਨਾ ਚਿਰ ਹੋ ਗਿਆ ਬੈਠੇ ਨੂੰ?
ਮੈਨੂੰ ਇੱਕ ਘੰਟਾ ਹੋ ਗਿਆ ਜੀ।
ਅੱਛਾ।
ਹਾਂਜੀ।
ਹਾਲੇ ਕਹਿੰਦੇ ਦੋ ਵਜੇ ਦਾ ਟਾਈਮ ਹੈਗਾ।
ਦੋ ਵਜੇ ਦਾ ਟਾਈਮ ਹੈਗਾ, ਬਟ ਪਤਾ ਨਹੀਂ ਭਈ ਆਊਗੀ ਕਿ ਨਹੀਂ ਆਊਗੀ। ਉਹ ਸਿਰਫ ਕਿਸਾਨ ਆਗੂਆਂ ਕਰਕੇ ਹੜਤਾਲ।
ਨਹੀਂ, ਉਹ ਬੱਸਾਂ ਦੇ ਬੱਸਾਂ ਦੇ ਜਿਹੜੇ ਡਰਾਈਵਰ ਕੰਡਕਟਰ ਆ ਉਹ ਹੜਤਾਲ ਤੇ ਆ।
ਓ ਓਕੇ ਓਕੇ ਓਕੇ।
ਮੈਂ ਤੁਹਾਨੂੰ ਪਤਾ ਹੀ ਨਹੀਂ ਸੀਗਾ, ਮੈਂ ਲੋਕਾਂ ਨੂੰ ਪਤਾ ਹੀ ਨਹੀਂ ਆ। ਸੋ ਤੁਸੀਂ ਕਿੱਥੇ ਜਾਣਾ ਜੀ?
हमीरपुर जाना मैंने तो।
ਅੱਛਾ।
इधर।
ਹਿਮਾਚਲ ਦੀਆਂ ਤਾਂ ਬੱਸਾਂ ਚੱਲ ਰਹੀਆਂ?
हाँ।
ਫੇਰ ਕੀ ਗੱਲ, ਬ- ਬੱਸ ਮਿਲ ਰਹੀ?
अभी तो ऐसे ही बैठे थे हम, इधर वॉशरूम जा रहे थे तब बैठे हैं। हमारा काउंटर दूसरी साइड है।
ਓਕੇ। ਇੱਥੇ ਲਾਈਨਾਂ ਲੱਗੀਆਂ ਹੋਈਆਂ, ਇਹ ਦੇਖਦੇ ਆ ਇਹ ਕਿਸ ਚੀਜ਼ ਦੀਆਂ ਲਾਈਨਾਂ ਲੱਗੀਆਂ ਹੋਈਆਂ। ਮੈਡਮ, ਤੁਸੀਂ ਕਿੱਥੇ ਜਾਣਾ, ਕਿੱਥੇ ਜਾਣਾ? ਇਹ ਹੁਸ਼ਿਆਰਪੁਰ ਦੀ ਲਾਈਨ ਲੱਗੀ ਹੋਈ ਆ।
ਘੰਟੇ ਹੋ ਗਿਆ, ਕੋਈ ਦਿੰਦਾ ਹੀ ਨਹੀਂ। ਜੰਮੂ ਵਾਲੇ ਬਿਠਾਉਂਦੇ ਨਹੀਂ। ਅਸੀਂ ਕਿਹਾ ਟਿਕਟ ਵੀ ਦੇ ਦਿਓ ਭਾਵੇਂ ਅੱਗੇ ਦੀ, ਪਰ ਨਹੀਂ ਦਿੰਦੇ।
ਲੈ ਕੇ ਨਹੀਂ ਜਾਂਦੇ।
ਪਠਾਨ
ਸਿੱਧਾ ਜੰਮੂ ਵਾਲੀ ਲੰਬੀਆਂ।
ਨਹੀਂ ਦੇ ਰਹੇ, ਸਿਫਾਰਸ਼ ਹੀ ਚੱਲ ਰਹੀ ਹੈ, ਸਿਫਾਰਸ਼ ਉੱਦਾਂ ਕੱਟੀ ਜਾਂਦੇ ਡਬਲ ਡਬਲ, ਕਹਿੰਦੇ ਬਹਿ ਜਾਓ ਬਹਿ ਜਾਓ, ਸਾਡੇ ਵਰਗੇ ਨੂੰ ਕਿਸੇ ਨੇ
ਦੂਰ ਦੀਆਂ ਸਵਾਰੀਆਂ ਚੱਕਦੇ ਲੰਬੀਆਂ ਬਸ, ਹੋਰ ਨਹੀਂ ਕੋਈ।
ਮੈਂ ਵਿੱਚ ਵਾਲੀ ਸਵਾਰੀ ਨਹੀਂ ਲੈ ਕੇ ਜਾਂਦੇ?
ਨਹੀਂ ਦਿੱਤੀ ਸਾਨੂੰ।
ਬਿਲਕੁਲ ਨਹੀਂ ਕਰਦੇ ਹੈਗੇ ਜੀ, ਬਿਲਕੁਲ ਨਹੀਂ ਹਾਂਜੀ ਹਾਂਜੀ ਬਿਲਕੁਲ।
ਨਹੀਂ, ਸਿਫਾਰਸ਼ ਹੀ ਬਿਠਾਈ ਜਾਂਦੇ ਆ ਵਿੱਚ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਹੜਤਾਲ ਹੈਗੀ?
ਨਹੀਂ ਹੈ, ਪਤਾ ਹੈਗਾ ਜੀ ਸਰ ਹੁਣ।
ਪੰਜਾਬ ਰੋਡ ਵਾਲੇ, ਪੰਜਾਬ ਰੋਡ ਵਾਲੀ ਦੀ ਹੜਤਾਲ ਹੈ ਨਾ।
ਕਿੱਦਾਂ ਇਹ?
ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਆ ਰਹੇ ਆ, ਦਿੱਲੀ ਤੋਂ ਆ ਰਹੇ ਆ ਅਸੀਂ।
ਅੱਛਾ, ਤੁਸੀਂ ਦਿੱਲੀ ਤੋਂ ਆ ਰਹੇ ਹੋ?
ਦਿੱਲੀ ਤੋਂ ਆ ਰਹੇ ਆ।
ਹਾਂ।
ਸਾ- ਇੱਥੇ ਜਗ੍ਹਾ ਵੀ ਕੋਈ ਨਾ ਕੋਈ ਤਾਂ ਚੱਲਦੀ ਹੋਏਗੀ।
ਜੀ ਜੀ।
ਹਨਾ, ਸੀਟੀਯੂ ਵਾਲੇ ਤਾਂ ਪੁੱਛਦੇ ਹੀ ਨਹੀਂ, ਉਹ ਗੱਲ ਹੀ ਨਹੀਂ ਕਰਦੇ। ਕਹਿੰਦੇ ਅਸੀਂ ਲੰਬੀ ਸਵਾਰੀ ਲੈਣੀ, ਛੋਟੀ ਥੋੜੀ ਲੈਣੀ।
ਮੈਂ ਉਸ ਕਰਕੇ ਵੀ ਬੜੀ ਦਿੱਕਤ ਆ ਰਹੀ ਹੈ।
ਦਿੱਕਤ ਨਾਰਮਲੀ।
ਸਟ੍ਰਾਈਕ ਹੋਏ ਤਾਂ ਸਟ੍ਰਾਈਕ ਕਰਕੇ ਮੇਨ ਪ੍ਰੋਬਲਮ ਆ। ਸਟ੍ਰਾਈਕ ਨਾ ਹੋਏ ਫਿਰ ਤਾਂ ਕਦੀ ਪ੍ਰੋਬਲਮ ਹੀ ਨਹੀਂ ਆਈ।
ਉਹ ਤੁਸੀਂ ਦੇਖੋ, ਸਟ੍ਰਾਈਕ ਕਰਕੇ ਇਹਨਾਂ ਨੂੰ ਦਿੱਕਤ ਆ ਰਹੀ ਆ। ਇੱਥੇ ਹੋਰ ਵੀ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕਿੱਥੇ ਜਾਣਾ?
ਜੰਮੂ।
ਅੱਛਾ, ਮਿਲ ਰਹੀ ਬੱਸ ਜੰਮੂ ਦੀ?
ਜੀ ਜੀ, ਜੰਮੂ ਦੀ ਬੱਸ ਮਿਲਦੀ ਹੈ।
ਅੱਛਾ, ਕਿੰਨੀ ਦੇਰ ਹੋ ਗਈ ਖੜੇ ਨੂੰ?
ਮੈਨੂੰ ਇਹ ਕਾਫੀ ਟਾਈਮ ਹੋ ਗਿਆ।
ਅੱਛਾ।
ਜੀ।
ਤੇ ਬੱਸ ਹਾਲੇ ਆਈ ਨਹੀਂ ਹੈ?
ਇਹ ਆਈ ਨਹੀਂ ਹੈ।
ਪਰ ਉਮੀਦ ਹੈਗੀ ਆ?
ਨਹੀਂ, ਆਈ ਜਾਣੀ ਹੁਣ ਬਸ ਇੱਕ ਵਜੇ ਆਖਿਆ ਥੋੜੇ।
ਇੱਕ ਵਜੇ ਦਾ ਆਖਿਆ ਹੋਇਆ।
ਜੀ ਜੀ।
ਚਲੋ, ਹੋਰ ਵੀ ਅ, ਇੱਥੇ ਬੈਠੀਆਂ ਸਵਾਰੀਆਂ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੱਥੇ ਜਾਣਾ, ਕਿੱਥੇ ਹੈ ਜੀ?
ਹੁਸ਼ਿਆਰਪੁਰ ਜਾਣਾ ਅਸੀਂ।
ਅੱਛਾ।
ਦਸ ਅਸੀਂ ਨੌ ਵਜੇ ਦੇ ਬੈਠੇ ਹਾਂ, ਕੋਈ ਬੱਸ ਨਹੀਂ ਆਈ ਹੈਗੀ, ਇੱਥੇ ਬਹੁਤ ਔਖੇ ਆ।
ਨੌ ਵਜੇ ਦੇ ਬੈਠੇ ਹੋ?
ਜੰਮੂ ਵਾਲੇ ਸਾਨੂੰ ਚੜਾ ਨਹੀਂ ਰਹੇ, ਕਹਿੰਦੇ ਰੋਡਵੇਜ ਵਾਲੀਆਂ ਬੱਸਾਂ ਚੜ੍ਹਦੇ ਸੀ, ਉਹਨਾਂ 'ਚ ਚੜੋ ਜਾ ਕੇ। ਉਹ ਉਹ ਬਿਲਕੁਲ ਨਹੀਂ ਚੜਾਉਂਦੇ ਹੈਗੇ। ਅਸੀਂ ਤਾਂ ਬਹੁਤ ਔਖੇ ਆ, ਦਵਾਈ ਲੈ ਲਈਏ ਅਸੀਂ ਚੰਡੀਗੜ੍ਹ ਤੋਂ, ਖਾਣੀ ਵੀ ਹੈ ਘਰ ਜਾ ਕੇ। ਸਾਨੂੰ ਕਿਤੇ ਨਾ ਕਿਤੇ ਸਾਡੀ ਬੱਸ ਦਾ ਇੰਤਜ਼ਾਮ ਕਰੋ, ਜਾਈਏ ਅਸੀਂ।
ਤੇ ਜਦ ਬੱਸ ਨਹੀਂ ਮਿਲਦੀ ਫਿਰ ਕੋਈ ਹੈ ਅਲਟਰਨੇਟ ਹੈਗਾ?
ਹੁਣ ਫੇਰ ਹੋ ਕੀ ਸਕਦਾ, ਇੱਥੇ ਰਵਾਂਗੇ ਠੰਡ ਵਿੱਚ ਬੈਠੇ।
ਮੈਂ ਠੰਡ ਦਾ ਮੌਸਮ ਹੈਗਾ, ਤੁਸੀਂ ਦੇਖੋ ਕਿਸ ਤਰ੍ਹਾਂ ਪਰੇਸ਼ਾਨ ਹੋ ਰਿਹਾ। ਮੈਡਮ, ਤੁਸੀਂ ਕਿੱਥੇ ਜਾਣਾ?
ਹੁਸ਼ਿਆਰਪੁਰ।
ਅੱਛਾ, ਤੁਸੀਂ ਵੀ ਹੁਸ਼ਿਆਰਪੁਰ ਜਾਣਾ।
ਹਾਂਜੀ।
ਔਰ ਕਦੋਂ ਦੇ ਬੈਠੇ ਹੋ?
ਅਸੀਂ ਸਵੇਰ ਦੇ ਬੈਠੇ ਨੌ ਵਜੇ ਦੇ।
ਬੱਚੇ ਨਾਲ ਬੜੀ ਦਿੱਕਤ ਹੋ ਰਹੀ ਹੋਣੀ ਆ।
ਬਹੁਤ ਦਿੱਕਤ ਹੋ ਰਹੀ, ਬੱਸ ਨਹੀਂ ਮਿਲ ਰਹੀ ਕੋਈ ਵੀ।
ਮੈਂ ਤੁਸੀਂ ਦੇਖੋ, ਬੱਚਾ ਹੱਥ 'ਚ ਹੈਗਾ, ਨੌ ਵਜੇ ਦੇ ਬੈਠੇ ਆ ਔਰ ਬੱਸ ਦਾ ਇੰਤਜ਼ਾਰ ਕਰ ਰਹੇ ਆ, ਬੱਸ ਨਹੀਂ ਮਿਲ ਰਹੀ। ਉਹ ਸਿਰਫ ਇਹ ਇਸ ਕਰਕੇ ਆ ਕਿਉਂਕਿ ਜਿਹੜੇ ਮੁਲਾਜ਼ਮ ਹੈਗੇ ਆ ਬੱਸਾਂ ਦੇ, ਉਹ ਸਟ੍ਰਾਈਕ ਤੇ ਹੈਗੇ ਆ। ਇਹ ਸਿਰਫ ਚੰਡੀਗੜ੍ਹ ਬੱਸ ਅੱਡੇ ਦਾ ਹਾਲ ਆ ਔਰ ਅਸੀਂ ਸਿਰਫ ਤੁਹਾਨੂੰ ਗਿਣੇ ਚੁਣੇ ਲੋਕਾਂ ਨਾਲ ਮਿਲਾਇਆ। ਤੁਸੀਂ ਇਹ ਸੋਚ ਲਓ ਵੀ ਕਿੰਨੀ ਵੱਡੀ ਸੰਖਿਆ 'ਚ ਇੱਥੇ ਲੋਕੀ ਪਰੇਸ਼ਾਨ ਹੋ ਰਹੇ ਨੇ। ਦੂਜੇ ਪਾਸੇ ਸਿਰਫ ਮੁਲਾਜ਼ਮ ਜਿਹੜੇ ਆ ਆਪਣੀ ਮੰਗਾਂ ਦੇ ਹੱਕ ਵਿੱਚ ਹੜਤਾਲ ਤੇ ਹੈਗੇ ਨੇ। ਹਾਲੇ ਹੜਤਾਲ ਦਾ ਦੂਜਾ ਦਿਨ ਆ, ਕੱਲ ਵੀ ਇਹ ਸਟ੍ਰਾਈਕ ਜਿਹੜੀ ਹੈ ਇਸੇ ਤਰ੍ਹਾਂ ਜਾਰੀ ਰਹਿਣੀ ਹੈ। ਤੁਸੀਂ ਆਪ ਅੰਦਾਜ਼ਾ ਲਗਾ ਲਓ ਪੰਜਾਬ ਵਿੱਚ ਕਿੰਨੀ ਵੱਡੀ ਸੰਖਿਆ 'ਚ ਜਿਹੜੇ ਯਾਤਰੀ ਆ ਉਹ ਇਸ ਕਰਕੇ ਪਰੇਸ਼ਾਨ ਹੋਣਗੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ DainikSavera ਟੀਵੀ ਲਈ ਚੰਡੀਗੜ੍ਹ ਤੋਂ।